ਖੜਿਆ ਰਾਮਪੁਰਾ ਫੂਲ ਦੇ ਵਿੱਚ ਪੀਰ ਕਲਾਥ ਹਾਊਸ ਵਾਲਿਆਂ ਦੇ, ਤੇ ਇਹਨਾਂ ਨੇ ਲਾਈ ਆ ਸਟਾਕ ਕਲੀਅਰ ਦੀ ਸੇਲ। ਗਿਆਰਾਂ ਸੌ ਦੇ ਹੋਣਗੇ ਦਸ ਸੂਟ। ਕਿਹੜਾ ਕੱਪੜਾ ਤੇ ਕੀ ਗੱਲਬਾਤ ਆ, ਬਾਕੀ ਸਾਰੀ ਗੱਲਬਾਤ ਦੱਸੂਗਾ ਆਪਾਂ ਨੂੰ ਬਾਈ। ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਦਿਓ ਫੋਲੋ, ਵੀਡੀਓ ਨਾਲ ਬਣੇ ਰਹੋ। ਆਓ ਜੀ, ਦੱਸੋ ਬਾਈ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ, ਪੀਰ ਕਲਾਥ ਹਾਊਸ ਵਾਲਿਆਂ ਵੱਲੋਂ ਸਟਾਕ ਕਲੀਅਰ ਸੇਲ ਲਾਤੀ ਕਢਾਈ ਵਾਲੇ ਸੂਟਾਂ ਤੇ। ਆਹ ਚੈੱਕ ਕਰੋ ਜੀ ਸੂਟ, ਕਢਾਈ ਵਾਲਾ ਸੂਟ, ਜਿਹੜਾ ਕਿ ਆਪਾਂ ਪਹਿਲਾਂ ਜਦੋਂ ਇਹਨਾਂ ਸੀਜ਼ਨ ਸੀ ਵਿਆਹ ਸ਼ਾਦੀਆਂ ਦਾ, ਆਪਾਂ ਢਾਈ ਸੌ ਤਿੰਨ ਸੌ ਰੁਪਏ ਸੇਲ ਕੀਤਾ ਸੀਗਾ। ਹੁਣ ਕੋਈ ਆਪਾਂ ਇਹਨਾਂ ਦਾ ਢਾਈ ਸੌ ਤਿੰਨ ਸੌ ਨਹੀਂ ਲੈਣਾ। ਬਸ ਕਰਨਾ ਕੀ ਹੈ, ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਫੋਲੋ ਕਰਨਾ, ਲੈ ਜਾਣਾ ਢਾਈ ਸੌ ਤਿੰਨ ਸੌ ਵਾਲਾ ਪੀਸ ਗਿਆਰਾਂ ਸੌ ਰੁਪਏ ਦੇ ਦਸ ਪੀਸ। ਹਾਂਜੀ ਹਾਂ, ਸਹੀ ਸੁਣਿਆ ਤੁਸੀਂ। ਆ ਲਓ ਜੀ, ਇਹਨਾਂ ਨਾਲ ਵਰਕ ਵਾਲੇ ਦੁਪੱਟੇ ਹੈਗੇ, ਸਾਰੇ ਢਾਈ ਸੌ ਤਿੰਨ ਸੌ ਰੁਪਏ ਸੇਲ ਕੀਤੇ ਸੀਗੇ। ਕੋਈ ਹੁਣ ਇਹਨਾਂ ਦਾ ਢਾਈ ਸੌ ਤਿੰਨ ਸੌ ਨਹੀਂ ਲੈਣਾ। ਸਟਾਕ ਦੀ ਗੱਲ ਕੀਤੀ ਜਾਵੇ, ਆਪਣੇ ਕੋਲ ਸਟਾਕ ਪੰਜ ਸੌ ਛੇ ਸੌ ਪੀਸ ਹੈਗਾ, ਪੈਂਤੀ ਚਾਲੀ ਡਿਜ਼ਾਈਨ ਨੇਗੇ ਇਹਦੇ ਵਿੱਚ। ਇਹ ਆਪਾਂ ਕੋਈ ਹੁਣ ਢਾਈ ਸੌ ਤਿੰਨ ਸੌ ਰੁਪਏ ਨਹੀਂ ਲੈਣਾ, ਗਿਆਰਾਂ ਸੌ ਰੁਪਏ ਦੇ ਦਸ ਪੀਸ ਦੇਣੇ ਆ। ਜਲਦੀ ਤੋਂ ਜਲਦੀ ਸ਼ੇਅਰ ਕਰੀ ਚੱਲੋ, ਆਪਾਂ ਹੋਰ ਵੀ ਬਹੁਤ ਆਫਰਾਂ ਲਾ ਰੱਖੀਆਂ ਨੇ।
ਤੇ ਬਾਕੀ ਬਾਈ ਜੀ ਨੰਬਰ ਚੱਲਦਾ ਸਕਰੀਨ ਤੇ, ਮਿਲਾ ਕੇ ਬਾਈ ਹੁਣਾਂ ਨਾਲ ਕਰ ਲਓ ਗੱਲ, ਵੀਡੀਓ ਨੂੰ ਕਰ ਦਿਓ ਸ਼ੇਅਰ। ਸਤਿ ਸ਼੍ਰੀ ਅਕਾਲ ਜੀ।